ਅੱਜ ਦੀ ਜਿਹੜੀ ਗੇਟ ਰੈਲੀ ਅਸੀਂ ਕਰੀ ਹੈ, ਇਹਦੇ ਵਿੱਚ ਪੱਚੀ ਗਿਆਰਾਂ ਯੂਨੀਅਨ ਨੇ ਹੜਤਾਲ ਦਾ ਸੱਦਾ ਦਿੱਤਾ ਹੈ ਵੀਹ ਔਰ ਇੱਕੀ ਦਾ।
ਇਹ ਗੇਟ ਰੈਲੀਆਂ, ਜਿਹੜਾ ਕੱਚੇ ਕਾਮਿਆਂ ਦਾ ਬੜੇ ਲੰਮੇ ਸਮੇਂ ਤੋਂ ਸ਼ੋਸ਼ਣ ਹੋ ਰਿਹਾ ਹੈ, ਚੌਦਾਂ ਚੌਦਾਂ ਘੰਟੇ ਕੰਮ ਕਰਨ ਦੇ ਬਾਵਜੂਦ ਵੀ ਤਨਖਾਹਾਂ ਨਹੀਂ ਮਿਲ ਰਹੀਆਂ। PRTC ਦੇ ਵਰਕਰ ਫਾਕੇ ਕੱਟਣ ਲਈ ਮਜਬੂਰ ਨੇ, ਸੜਕਾਂ ਤੇ ਤੇ ਦਰੀਆਂ ਤੇ ਬੈਠ ਕੇ ਸਰਕਾਰ ਦਾ ਸਿਆਪਾ ਕਰਨ ਲਈ ਮਜਬੂਰ ਨੇ। ਤੇ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਜਿਹੜਾ ਸੰਘਰਸ਼ ਨੂੰ ਤੇਜ਼ ਤੇ ਤਿੱਖਾ ਕਰਾਂਗੇ, ਚਾਹੇ ਸਾਨੂੰ ਜੇਲ੍ਹਾਂ ਜਾਣਾ ਪਵੇ, ਚਾਹੇ ਰਸਤੇ ਰੋਕਣੇ ਪੈਣ, ਜੋ ਮਰਜ਼ੀ ਕਰਨਾ ਪਵੇ, ਚਾਹੇ ਮਰਨ ਵਰਤ ਰੱਖਣੇ ਪੈਣ, ਉਹਦੇ ਲਈ ਅਸੀਂ ਆਪਣੀਆਂ ਮੰਗਾਂ ਮਨਵਾਉਣ ਲਈ ਅਸੀਂ ਕੋਈ ਕਸਰ ਬਾਕੀ ਨਹੀਂ ਛੱਡਾਂਗੇ।
ਕਿ ਜੋ ਵੀ ਕੱਚੇ ਵਰਕਰਾਂ ਦੇ ਹਿੱਤਾਂ ਲਈ ਅੱਗੇ ਸੰਘਰਸ਼ ਲੜੇ ਜਾਣਗੇ, ਆਜ਼ਾਦ ਜਥੇਬੰਦੀ ਇਕੱਤੀ ਬਟਾ ਸੱਤ ਸਾਡਾ ਹਰ ਸੰਘਰਸ਼ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਊਗੀ।
ਮੰਗ ਮੰਗ ਕੇ ਵੇਖ ਲਿਆ। ਪੰਜਾਬ ਜਿੰਦਾਬਾਦ, ਪੱਚੀ ਗਿਆਰਾਂ ਆਜ਼ਾਦ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੀਆਰਟੀਸੀ ਦਾ ਚੇਅਰਮੈਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ। ਕਿਲੋਮੀਟਰ ਸਕੀਮ ਬੱਸਾਂ ਪਾਉਣੀਆਂ ਬੰਦ ਕਰੋ, ਤਨਖਾਹਾਂ ਸਮੇਂ ਸਿਰ ਜਾਰੀ ਕਰੋ, ਧੱਕੇਸ਼ਾਹੀ ਨਹੀਂ ਚਲੇਗੀ। PRTC ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, PRTC ਦਾ ਯੂਨੀਅਨ ਜਿੰਦਾਬਾਦ, ਪੱਚੀ ਗਿਆਰਾਂ ਯੂਨੀਅਨ ਜਿੰਦਾਬਾਦ।
ਮੈਂ contract P R T C worker union ਆਜ਼ਾਦ ਤੋਂ ਸੂਬਾ ਪ੍ਰਧਾਨ ਜਸਮੇਰ ਸਿੰਘ। ਅੱਜ ਦੀ ਜਿਹੜੀ ਗੇਟ ਰੈਲੀ ਅਸੀਂ ਕਰੀ ਹੈ, ਇਹਦੇ ਵਿੱਚ ਪੱਚੀ ਗਿਆਰਾਂ ਯੂਨੀਅਨ ਨੇ ਹੜਤਾਲ ਦਾ ਸੱਦਾ ਦਿੱਤਾ ਹੈ ਵੀਹ ਔਰ ਇੱਕੀ ਦਾ। ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਗੇਟ ਰੈਲੀਆਂ ਕਰ ਰਹੇ ਹਾਂ। ਅਸੀਂ ਸਰਕਾਰ ਨੂੰ ਵੀ ਔਰ ਮੈਨੇਜਮੈਂਟ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰੋ, ਨਹੀਂ ਅਸੀਂ ਡਟ ਕੇ ਉਹਨਾਂ ਦੇ ਨਾਲ ਖੜ੍ਹੇ। ਜੋ ਵੀ ਇਹ ਐਕਸ਼ਨ ਉਹ ਲਿਖਣਗੇ, ਹੜਤਾਲ ਕਹਿਣਗੇ ਹੜਤਾਲ ਕਰਾਂਗੇ, ਕਿਤੇ ਕੋਠੀ ਦਾ ਕਿਸੇ ਦਾ ਘਿਰਾਓ ਕਰਨਾ ਅਸੀਂ ਉੱਥੇ ਜਾਵਾਂਗੇ, ਜੇਲ੍ਹਾਂ ਜਾਣਾ ਪਿਆ ਤਾਂ ਜੇਲ੍ਹਾਂ ਵੀ ਜਾਵਾਂਗੇ।
ਸਰ, ਇਹ ਲੰਬੇ ਸਮੇਂ ਤੋਂ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕੋਈ ਫੇਰਾ ਨਹੀਂ ਹੋਇਆ ਜੀ?
ਦੇਖੋ, ਗੱਲ ਉਹੀ ਆ ਗਈ ਫੇਰ ਵੀ ਇਹ ਜਿਹੜੇ ਦਰੀਆਂ ਤੇ ਅੱਜ ਲੋਕ ਬੈਠੇ ਆ ਔਰ ਦੂਜੇ ਪਾਸੇ ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਵਰਕਰਾਂ ਨੂੰ ਬਹੁਤ ਮਹਿਕਮਿਆਂ 'ਚ ਪੱਕੇ ਕਰਤਾ। ਜੇ ਅੱਜ ਇਹ ਵਰਕਰ ਪੱਕੇ ਹੋ ਜਾਂਦੇ, ਮੇਰੇ ਖਿਆਲ ਇੱਥੇ ਬੈਠਣ ਦੀ ਦਰੀਆਂ ਤੇ ਲੋੜ ਹੀ ਨਹੀਂ। ਜੇ ਝੋਟਾ ਮਰ ਗਿਆ, ਚਿਚੜੀਆਂ ਤਾਂ ਆਪੇ ਮਰ ਜਾਣੀਆਂ। ਇਹ ਪ੍ਰਦਰਸ਼ਨ ਤਾਂ ਹੀ ਹੋ ਰਿਹਾ ਨਾ ਜੇ ਮੈਨੇਜਮੈਂਟ ਜਾਂ ਸਰਕਾਰ ਵਾਅਦੇ ਕਰਦੀ ਹੈ ਤੇ ਮੁੱਕਰ ਜਾਂਦੀ ਹੈ। ਇਸੇ ਕਰਕੇ ਅਸੀਂ ਤੁਹਾਡੇ ਜਰੀਏ ਸਰਕਾਰ ਨੂੰ ਵੀ ਔਰ ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਪੱਚੀ ਗਿਆਰਾਂ ਦੀ ਮੰਗ ਹੈ ਉਹਨੂੰ ਪੂਰੀ ਕਰੋ, ਨਹੀਂ ਡਟ ਕੇ ਅਸੀਂ ਇਹਨਾਂ ਦੇ ਨਾਲ।
ਸਰ, ਜੇ ਗੱਲ ਕਰੀਏ ਤਾਂ ਮਾਨ ਸਰਕਾਰ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ ਸੀ, ਜਦੋਂ ਸਾਡੀ ਸਰਕਾਰ ਜਿਹੜੀ ਹੈਗੀ ਸੱਤਾ ਦੇ ਵਿੱਚ ਆ ਗਈ, ਅਸੀਂ ਦਰੀਆਂ ਨਹੀਂ ਵਿਛਾਉਣ ਦਿੱਤੇ ਜਾਣਗੀਆਂ, ਤੇ ਕੋਈ ਟਿੱਪਣੀ ਕਰਨੀ ਚਾਹੋਗੇ?
ਇਹ ਫਿਰ ਆਉਣ ਵਾਲਾ ਸਮਾਂ ਜੇ ਇਸੇ ਤਰ੍ਹਾਂ ਚੱਲਦੇ ਰਹੇ, ਜਿਸ ਤਰ੍ਹਾਂ ਦੂਜੀ ਪਾਰਟੀਆਂ ਨਾਲ ਹੋਇਆ, ਇਹਨਾਂ ਨਾਲ ਵੀ ਇਸੇ ਤਰ੍ਹਾਂ ਹੋਊਗਾ।
ਅਗਲਾ ਐਕਸ਼ਨ ਕੀ ਲਿਖਿਆ ਜਾ ਰਿਹਾ ਹੈ?
ਐਕਸ਼ਨ ਤਾਂ ਸਾਡਾ ਦੇਖੋ, ਜੋ ਵੀ ਪੱਚੀ ਗਿਆਰਾਂ ਕਹੂਗੀ ਅਸੀਂ ਕਰਾਂਗੇ।
ਰੁਪਿੰਦਰ ਸਿੰਘ ਰੋਗਲਾ ਜੀ, ਜਨਰਲ ਸਕੱਤਰ, contract P R T C worker union ਆਜ਼ਾਦ। ਅੱਜ ਅਸੀਂ ਅ, ਵੱਖ-ਵੱਖ ਡਿਪੂਆਂ ਦੇ ਵਿੱਚ ਗੇਟ ਰੈਲੀਆਂ ਦੀ ਕਰਨ ਦੀ ਲੜੀ ਦੇ ਤਹਿਤ ਪਹਿਲਾਂ ਅਸੀਂ ਬਰਨਾਲੇ ਕਰਕੇ ਆਏ ਹਾਂ, ਹੁਣ ਫਰੀਦਕੋਟ ਪਹੁੰਚੇ ਹਾਂ। ਇਸ ਤੋਂ ਬਾਅਦ ਕਪੂਰਥਲਾ, ਲੁਧਿਆਣਾ, ਚੰਡੀਗੜ੍ਹ, ਪੰਜ ਡਿਪੂਆਂ 'ਚ ਗੇਟ ਰੈਲੀਆਂ ਕਰਨੀਆਂ ਨੇ। ਬਾਕੀ ਰਹਿੰਦੇ ਡਿਪੂਆਂ 'ਚ ਕੱਲ੍ਹ ਨੂੰ ਕਰਾਂਗੇ। ਇਹ ਗੇਟ ਰੈਲੀਆਂ ਜਿਹੜਾ ਕੱਚੇ ਕਾਮਿਆਂ ਦਾ ਬੜੇ ਲੰਮੇ ਸਮੇਂ ਤੋਂ ਸ਼ੋਸ਼ਣ ਹੋ ਰਿਹਾ ਹੈ, ਚੌਦਾਂ ਚੌਦਾਂ ਘੰਟੇ ਕੰਮ ਕਰਨ ਦੇ ਬਾਵਜੂਦ ਵੀ ਤਨਖਾਹਾਂ ਨਹੀਂ ਮਿਲ ਰਹੀਆਂ। ਠੇਕੇਦਾਰੀ ਸਿਸਟਮ ਖਤਮ ਕਰਨਾ ਤਾਂ ਦੂਰ ਦੀ ਗੱਲ ਹੈ, ਅੱਜ ਮਹੀਨੇ ਦੇ ਵਿੱਚ ਜਿਹੜੀਆਂ ਬਣਦੀਆਂ ਉਜਰਤਾਂ ਨੇ ਉਹਦੇ ਲਈ ਵੀ ਵਰਕਰਾਂ ਨੂੰ ਗੇਟ ਬੰਦ ਕਰਨੇ ਪੈ ਰਹੇ ਨੇ। ਸੋ ਇਸ ਲਈ ਅ, ਅਸੀਂ ਪੱਚੀ ਗਿਆਰਾਂ ਯੂਨੀਅਨ ਤੇ contract P R T C worker union ਆਜ਼ਾਦ ਨੇ ਫੈਸਲਾ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਕੋਈ ਸੰਘਰਸ਼ ਕਰਾਂਗੇ, ਅਸੀਂ ਇਕੱਠੇ ਹੋ ਕੇ ਲੜਾਂਗੇ, ਕਿਉਂਕਿ ਸਾਨੂੰ ਦੋਵਾਂ ਧਿਰਾਂ ਨੂੰ ਇੱਕੋ ਹੀ ਜਿਹੜੀ ਹੈ ਵੱਡੀ ਬਿਮਾਰੀ ਹੈ ਵੀ ਇਹ ਠੇਕੇਦਾਰੀ ਸਿਸਟਮ ਦਾ ਕੋਹੜ ਹੈ, ਜਿਹੜਾ ਕੱਚੇ ਕਾਮੇ ਦਾ ਸ਼ਬਦ ਹੈ, ਇਹ ਸਾਡੇ ਸਾਡੇ ਤੋਂ ਲੱਥ ਜੇ ਤਾਂ ਕਿ ਅਸੀਂ ਆਪਣੇ ਪਰਿਵਾਰ ਦਾ ਤੇ ਆਪਣੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ ਸਕੀਏ। ਤੇ ਦੂਜੇ ਪਾਸੇ ਸਾਡੇ ਜਿਹੜੇ ਸਾਥੀ ਬਹੁਤ ਅ, ਲੰਮੇ ਸਮੇਂ ਤੋਂ ਅ, ਨੌਕਰੀਆਂ ਤੋਂ ਕੱਢੇ ਹੋਏ ਨੇ, ਬਲੈਕ ਲਿਸਟ ਕੀਤੇ ਹੋਏ ਨੇ, ਐਬਸੈਂਟ ਕੇਸ ਨੇ, ਇੱਕ ਕੋਰਟ ਦੇ ਕੇ ਵਿੱਚੋਂ ਮਾਨਯੋਗ ਹਾਈ ਕੋਰਟ ਦੇ ਵਿੱਚੋਂ ਕੇਸ ਜਿੱਤ ਚੁੱਕੇ ਨੇ, ਉਹਨਾਂ ਨੂੰ ਵੀ ਹਜੇ ਤੱਕ ਪੀਆਰਟੀਸੀ ਦੀ ਮੈਨੇਜਮੈਂਟ ਨੇ ਡਿਊਟੀ ਤੇ ਨਹੀਂ ਪਾਇਆ। ਅਸੀਂ ਇਹ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਮੈਨੇਜਮੈਂਟ ਨੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਵੀ ਦਿੱਤ- ਦਿੱਤਾ ਸੀ ਕਿ ਉਹਨਾਂ ਨੂੰ ਅਸੀਂ ਡਿਊਟੀਆਂ ਤੇ ਪਾਵਾਂਗੇ, ਇੱਕ ਮੌਕਾ ਦੇਵਾਂਗੇ, ਪਰ ਹਜੇ ਤੱਕ ਕਿਸੇ ਸਾਥੀ ਨੂੰ ਡਿਊਟੀ ਤੇ ਨਹੀਂ ਪਾਇਆ। ਸੀਨੀਅਰਟੀ ਨਹੀਂ ਲਾਗੂ ਕੀਤੀ ਜਾ ਰਹੀ ਵਰਕਰਾਂ ਤੇ। ਆ ਕਿਲੋਮੀਟਰ ਬੱਸਾਂ ਪਾ ਕੇ ਪੀਆਰਟੀਸੀ ਨੂੰ ਖੋਖਲਾ ਕੀਤਾ ਜਾ ਰਿਹਾ, ਜਿਹਦੇ ਵਿੱਚ ਦੋ ਕੈਟਾਗਰੀਆਂ ਡਰਾਈਵਰ ਦੀ ਤੇ ਵਰਕਸ਼ਾਪ ਦੀ ਖਤਮ ਕੀਤੀ ਜਾ ਰਹੀ ਹੈ। ਨਿੱਜੀ ਬੱਸਾਂ ਨਹੀਂ ਪਾਈਆਂ ਜਾ ਰਹੀਆਂ ਤੇ ਇਹ ਸਿੱਧੇ ਤੌਰ ਤੇ ਜਿਹੜਾ ਪਬਲਿਕ ਸੈਕਟਰ ਹੈ, ਇਹ ਸਰਕਾਰ ਆਪਣੀਆਂ ਜਿਹੜੀਆਂ ਨਾਦਰਸ਼ਾਹੀ ਨੀਤੀਆਂ ਨੂੰ ਲਾਗੂ ਕਰਕੇ ਖਤਮ ਕਰਨ ਤੇ ਤੁਲੀ ਹੋਈ ਹੈ।
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਤੁਸੀਂ ਆਖਿਆ ਵੀ ਤੁਹਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਇੱਕ ਪਾਸੇ ਸਰਕਾਰ ਜਿਹੜੀ ਹੈਗੀ ਮੁਫਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਤੇ ਫਿਰ ਕੀ ਟਿੱਪਣੀ ਕਰੋਗੇ?
ਸੋ ਜਿਹੜੀ ਇਹ ਸਰਕਾਰ ਹੈ, ਸਰਕਾਰ ਅਮ, ਪਿਛਲੀਆਂ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਨੇ, ਚਾਹੇ ਉਹ ਅਕਾਲੀਆਂ ਦੀ ਸਰਕਾਰ ਰਹੀ ਹੋਵੇ, ਚਾਹੇ ਕਾਂਗਰਸ ਦੀ ਰਹੀ ਹੋਵੇ, ਇਹ ਪਬਲਿਕ ਸੈਕਟਰ ਨੂੰ ਖਤਮ ਕਰਨ ਤੇ ਲੱਗੀਆਂ ਹੋਈਆਂ ਨੇ। ਜਿਹੜਾ ਪ੍ਰਾਈਵੇਟ ਆਪਰੇਟਰ ਨੇ, ਉਹ ਅੱਜ ਵੀ ਧੜੱਲੇ ਨਾਲ ਬੱਸਾਂ ਗੈਰ ਕਾਨੂੰਨੀ ਤਰੀਕੇ ਨਾਲ ਚਲਾ ਰਹੀਆਂ ਨੇ ਬਿਨਾਂ ਪਰਮਿਟ ਤੋਂ। ਇਹ ਮੁੱਦੇ ਵਿਧਾਨ ਸਭਾ ਦੇ ਵਿੱਚ ਝ- ਝਾੜੂ ਦੀ ਸਰਕਾਰ ਦੇ ਆਪਣੇ ਐਮਐਲਏ ਨੇ ਵੀ ਲਾਲਜੀਤ ਭੁੱਲਰ ਜੀ ਅੱਗੇ ਜਿਹੜੀਆਂ ਇਹ ਮੰਗਾਂ ਚੱਕੀਆਂ ਨੇ, ਉਹਨਾਂ ਤੇ ਕੋਈ ਜਿਹੜਾ ਸਰਕਾਰ ਹੈ ਜਿਹੜੀ ਕੋਈ ਉੱਤਾ ਨਹੀਂ ਚੱਕ ਸਕੀ। ਜਿਹੜੀ ਇਹ ਮੁਫਤ ਸਹੂਲਤ ਹੈ ਸਰਕਾਰ, ਸਾਨੂੰ ਇਹਦੇ ਤੋਂ ਕੋਈ ਤਕਲੀਫ ਨਹੀਂ, ਪਰ ਜਿਹੜੇ ਪੀਆਰਟੀਸੀ ਅਦਾਰੇ ਦੇ ਅੰਦਰ ਜਿਹੜੇ ਸਾਡੇ ਉਹ ਸਹੂਲਤਾਂ ਤੇ ਸਾਡੇ ਬਣਦੇ ਬਕਾਏ ਨੇ ਉਹ ਦੇਵੇ, ਸਾਡੇ ਵਰਕਰਾਂ ਨੂੰ ਪੱਕੇ ਕਰੇ, ਇਹਨਾਂ ਨੂੰ ਤਨਖਾਹਾਂ ਸਮੇਂ ਸਿਰ ਦੇਵੇ। ਸਰਕਾਰ ਕਹਿਣ ਨੂੰ ਤਾਂ ਇਹ ਕਹਿ ਰਹੀ ਹੈ ਵੀ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ। ਸੇਵਾ, ਲੋਕਾਂ ਦੀ ਸੇਵਾ ਲੋਕਾਂ ਨੂੰ ਭੁੱਖੇ ਮਾਰ ਕੇ ਕਰ ਰਹੀ ਹੈ। ਸੋ ਅੱਜ PRTC ਦੇ ਵਰਕਰ ਫਾਕੇ ਕੱਟਣ ਲਈ ਮਜਬੂਰ ਨੇ, ਸੜਕਾਂ ਤੇ ਤੇ ਦਰੀਆਂ ਤੇ ਬੈਠ ਕੇ ਸਰਕਾਰ ਦਾ ਸਿਆਪਾ ਕਰਨ ਲਈ ਮਜਬੂਰ ਨੇ। ਤੇ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਜਿਹੜਾ ਸੰਘਰਸ਼ ਨੂੰ ਤੇਜ਼ ਤੇ ਤਿੱਖਾ ਕਰਾਂਗੇ, ਚਾਹੇ ਸਾਨੂੰ ਜੇਲ੍ਹਾਂ ਜਾਣਾ ਪਵੇ, ਚਾਹੇ ਰਸਤੇ ਰੋਕਣੇ ਪੈਣ, ਜੋ ਮਰਜ਼ੀ ਕਰਨਾ ਪਵੇ, ਚਾਹੇ ਮਰਨ ਵਰਤ ਰੱਖਣੇ ਪੈਣ, ਉਹਦੇ ਲਈ ਅਸੀਂ ਆਪਣੀਆਂ ਮੰਗਾਂ ਮਨਵਾਉਣ ਲਈ ਅਸੀਂ ਕੋਈ ਕਸਰ ਬਾਕੀ ਨਹੀਂ ਛੱਡਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਕੀ ਫੈਸਲਾ ਲਿਆ ਗਿਆ ਫਿਰ?
ਅੱਜ ਆਜ਼ਾਦ ਜਥੇਬੰਦੀ ਇਕੱਤੀ ਸੱਤ ਵੱਲੋਂ ਸਾਰੇ ਡਿਪੂਆਂ 'ਚ ਗੇਟ ਰੈਲੀਆਂ ਕਰਕੇ ਜੋ ਸਾਡੀ ਜਥੇਬੰਦੀ ਪਨਬੱਸ PRTC ਕੰਟਰੈਕਟਰ ਵਰਕਰ ਯੂਨੀਅਨ ਪੱਚੀ ਗਿਆਰਾਂ ਵੱਲੋਂ ਵੀਹ, ਇੱਕੀ, ਬਾਈ ਤੇਈ ਤਿੰਨ ਰੋਜ਼ਾ ਹੜਤਾਲ ਰੱਖੀ ਹੈ, ਉਹਦੇ ਸਬੰਧ ਵਿੱਚ ਇਹਨਾਂ ਨੇ ਅੱਜ ਸਾਰੇ ਡਿਪੂਆਂ 'ਚ ਗੇਟ ਰੈਲੀ ਕਰਕੇ ਸਾਡੇ ਹਮਾਇਤ ਕਰਨ ਦਾ ਐਲਾਨ ਕੀਤਾ ਹੈ ਕਿ ਜੋ ਵੀ ਕੱਚੇ ਵਰਕਰਾਂ ਦੇ ਹਿੱਤਾਂ ਲਈ ਅੱਗੇ ਸੰਘਰਸ਼ ਲੜੇ ਜਾਣਗੇ, ਆਜ਼ਾਦ ਜਥੇਬੰਦੀ ਇਕੱਤੀ ਬਟਾ ਸੱਤ ਸਾਡਾ ਹਰ ਸੰਘਰਸ਼ ਵਿੱਚ ਮੋਢੇ ਨਾਲ ਮੋਢੇ ਜੋੜ ਕੇ ਸਾਥ ਦੇਊਗੀ। ਤੇ ਇਹਨਾਂ ਅੱਜ ਇੱਥੇ ਸਾਡੇ ਆ ਕੇ ਇਹਨਾਂ ਦੇ ਸੂਬਾ ਪ੍ਰਧਾਨ ਜਸਮੇਲ ਸਿੰਘ ਭੋਲਾ, ਕਾਰਜਕਾਰੀ ਪ੍ਰਧਾਨ ਭੋਲਾ ਸਿੰਘ ਨੇ ਇੱਥੇ ਆ ਕੇ ਸਾਡੇ ਹਮਾਇਤ ਕੀਤੀ ਹੈ ਜੀ।
ਕੀ ਪ੍ਰੋਗਰਾਮ ਫਿਰ ਅਗਲਾ ਲਿਖਿਆ ਜੀ?
ਜਿਹੜਾ ਸਾਡੇ ਅਗਲੀ ਹੜਤਾਲ ਹੈ ਤਿੰਨ ਰੋਜ਼ਾ, ਜਿਹਦੇ 'ਚ ਅਸੀਂ ਆਪਣਾ ਇੱਕੀ ਤਰੀਕ ਨੂੰ ਡਿਪੂਆਂ ਦੇ ਵਿੱਚ ਸ਼ਾਂਤਮਈ ਆਪਣਾ ਜੋ ਰੋਸ ਪ੍ਰਦਰਸ਼ਨ ਕਰਾਂਗੇ ਤੇ ਬਾਈ ਤਰੀਕ ਨੂੰ ਅਸੀਂ ਜਾ ਕੇ ਮੁੱਖ ਇੱਕੀ ਤਰੀਕ ਨੂੰ ਸੋਰੀ ਮੁੱਖ ਮੰਤਰੀ ਰਿਹਾਇਸ਼ ਦੇ ਜਾ ਕੇ ਪੱਕਾ ਧਰਨਾ ਦਾਂਗੇ ਉੱਥੇ। ਜੇਕਰ ਫਿਰ ਵੀ ਸਾਡੀ ਕੋਈ ਮੰਗ ਹੱਲ ਨਹੀਂ ਹੁੰਦੇ ਹੁੰਦਾ ਤੇ ਅਸੀਂ ਕੋਈ ਹਾਈਵੇ ਮੇਨ ਬਲੋਕ ਕਰਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ।